ਵਿੰਦੂ ਸੂਰ ਡਿਸਟ੍ਰਿਕਟ ਸ਼ਰਪੁਰ ਦੇ ਵਿੱਚ 15 ਅਗਸਤ ਵਾਲੇ ਦਿਨ ਇਹ ਵਾਰਦਾਤ ਹੋਈ ਸੀਗੀ ਬਹੁਤ ਹੀ ਮਿਹਨਤ ਕਰਕੇ ਸਾਡੀ ਟੀਮ ਨੇ ਔਰ ਜਿਹੜੇ ਸਾਡੇ ਪਹਿਲੇ ਡੀਐਸਪੀ ਸੀ ਜਗਦੀ ਸ਼ਤਰੀ ਜੀ ਇਹਨਾਂ ਸਾਰਿਆਂ ਨੇ ਮਿਹਨਤ ਕਰਦੇ ਹੋਏ ਦੋ ਬੰਦਿਆਂ ਨੂੰ ਅਸੀਂ ਅਰੈਸਟ ਕੀਤਾ ਜਿਨ੍ਹਾਂ ਦੇ ਨਾਂ ਜਸਕਰਨ ਤੇ ਦੂਸਰੇ ਦਾ ਨਾਂ ਸਾਹਿਲ ਹੈ ਗਿਆ ਦੀ ਇੰਟੈਰੋਗੇਸ਼ਨ ਜਿਹੜਾ ਉਸ ਦਿਨ ਗੋਲਡ ਸੀਗਾ ਜਿੰਨਾ ਵੀ ਗੋਲਡ ਸੀਗਾ ਤੁਸੀਂ ਦੇਖ ਸਕਦੇ ਹੋ ਸਾਰਾ ਕਵਰ ਹੋ ਗਿਆ। ਔਰ ਜਿਹਦੇ ਇਹਨਾਂ ਨੇ ਅਮਾਉਂਟ ਲਖਾਈ ਆ ਉਹ ਅਮਾਉਂਟ ਹਾਲੇ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਰਹੀ ਹੈ ਜਿਹੜੀ 80 ਹੈ। ਕਿਉਂਕਿ ਉਹਦੇ ਚ ਜੋ ਬੰਦੇ ਅਸੀਂ ਫੜੇ ਆ ਉਹ ਵਕਫ ਵਕਫ ਸਟੇਟਮੈਂਟਾਂ ਦੇ ਰਹੇ ਆ ਔਰ ਇਹਦੇ ਦੀ ਜਿਹੜੀ ਸਭ ਤੋਂ ਹੈਰਾਨਗੀ ਦੀ ਗੱਲ ਹੈ ਇਹਨਾਂ ਦੇ ਨਾਲ ਹੀ ਗੱਡੀ ਦੇ ਵਿੱਚ ਇਹਨਾਂ ਦੀ ਦਰਾਨੀ ਬੈਠੀ ਸੀਗੀ ਜਿਹੜੀ ਕਿ ਜਿਹੜੇ ਬੰਦਿਆਂ ਨੇ ਸਨੇਚ ਕਰਨਾ ਸੀਗਾ ਉਹਨਾਂ ਨੂੰ ਜਿਹੋਨ ਇੰਟਰੋਗ੍ਰੀਨ ਗੱਲ ਸਾਹਮਣੇ ਉਹਨਾਂ ਨੂੰ ਦੱਸੀ ਜੇ ਆਪਣੀ ਲੋਕੇਸ਼ਨ ਦੱਸ ਲਈ ਸੀ ਵੀ ਅਸੀਂ ਇੱਥੇ ਆ ਗਏ ਅਸੀਂ ਬੈਂਕ ਚੋਂ ਨਿਕਲ ਆਏ ਆ ਤੁਸੀਂ ਉੱਥੇ ਆ ਜਾਓ ਅਸੀਂ ਆਹ ਰਸਤਾ ਲੈ ਲਿਆ ਜਿਹੜਾ ਪਿੰਡ ਨੂੰ ਜਾਣ ਵਾਲਾ ਔਰ ਉਹਨਾਂ ਨੂੰ ਹਰ ਇੱਕ ਇੱਕ ਦੋ ਦੋ ਮਿੰਟ ਬਾਅਦ ਅਪਡੇਟ ਦੇ ਰਹੀ ਸੀਗੇ ਉਹਦੇ ਤੇ ਚੈਟ ਕਰਨਾ ਔਰ ਉਹ ਮੋਸਟਲੀ ਸਾਨੂੰ ਉਮੀਦ ਹੈ ਵੀ ਮੋਬਾਈਲ 'ਚ ਕੋ ਸਾਨੂੰ ਹੋਰ ਵੀ ਚੀਜ਼ਾਂ ਮਿਲੀਆਂ ਇਹ ਜਿਹੜੀ ਸਨੈਚ ਹੋਈ ਸੀ ਇਹ ਪਰਿਵਾਰ ਦੇ ਇੱਕ ਮੈਂਬਰ ਨੇ ਦੂਜੇ ਆਪਣੀ ਜਿਠਾਣੀ ਦੀ 골ਡ ਪਥਿਓਣ ਲਈ ਪਲੱਸ ਪੈਸੇ ਉਥੋਂ ਲਈ ਇਹ ਵਾਰਦਾਤ ਕਰਾਈ ਸੀ ਜਿਸ ਦੇ ਵਿੱਚ ਹਲੇ ਤਿੰਨ ਦੁਚੀ ਹੋਰ ਹੈਗੇ ਆ ਔਰ ਇੱਕੇ ਲੇਡੀ ਵੀ ਹੈ ਇਹਨਾਂ ਨੂੰ ਸਾਡਾ ਅਰੈਸਟ ਕਰਨਾ ਬਾਕੀ ਸਾਊਂਦਰੀਨ ਦਸੂਆ ਡਿਸਟ੍ਰਿਕਟ ਸ਼ਾਰਪੁਰ ਦੇ ਵਿੱਚ 15 ਅਗਸਤ ਵਾਲੇ ਦਿਨ ਇਹ ਵਾਰਦਾਤ ਹੋਈ ਸੀਗੀ ਉਸ ਨੂੰ ਬਹੁਤ ਹੀ ਸੀਰੀਅਸ ਲੈਂਦੇ ਹੋਏ ਐਸਐਸਪੀ ਸਾਹਿਬ ਨੇ ਇੱਕ ਟੀਮ ਤਿਆਰ ਕੀਤੀ ਸੀਗੀ ਜਿਹਦੇ ਵਿੱਚ ਮੈਂ ਖੁਦ ਡੀਐਸਪੀ ਸਾਹਿਬ ਸੀਈ ਸਾਡੀ ਟੀਮ ਔਰ ਐਸਐਚਓ ਦਸੂਆ ਆਰ ਪ੍ਰੇਮ ਜੀ ਇਹਨਾਂ ਨੇ ਬਹੁਤ ਹੀ ਮਿਹਨਤ ਕਰਕੇ ਸਾਡੀ ਟੀਮ ਨੇ ਔਰ ਜਿਹੜੇ ਸਾਡੇ ਪਹਿਲੇ ਡੀਐਸਪੀ ਸੀ ਜਗਦੀਸ਼ ਖਤਰੀ ਜੀ ਇਹਨਾਂ ਸਾਰਿਆਂ ਨੇ ਮਿਹਨਤ ਕਰਦੇ ਹੋਏ ਦੋ ਬੰਦਿਆਂ ਨੂੰ ਅਸੀਂ ਅਰੈਸਟ ਕੀਤਾ ਜਿਨ੍ਹਾਂ ਦੇ ਨਾਂ ਜਸਕਰਨ ਤੇ ਦੂਸਰੇ ਨਾਂ ਸਾਹਿਲ ਹੈਗੇ ਆ ਔਰ ਇਹਨਾਂ ਦੀ ਇੰਟਰੋਗੇਸ਼ਨ ਜਿਹੜਾ ਉਸ ਦਿਨ ਗੋਲਡ ਸੀਗਾ ਜਿੰਨਾ ਵੀ ਗੋਲਡ ਸੀਗਾ ਤੁਸੀਂ ਹੁਣ ਦੇਖ ਸਕਦੇ ਹੋ ਸਾਰਾ ਰਿਕਵਰ ਹੋ ਗਿਆ ਔਰ ਜਿਹਦੇ ਇਹਨਾਂ ਨੇ ਅਮਾਉਂਟ ਲਖਾਈ ਆ ਉਹ ਮਾਊਂਟ ਹੱਲੇ ਛੱਡੀ ਇਨਵੈਸਟੀਗੇਸ਼ਨ ਦਾ ਪਾਰਟ ਹੈਗੀ ਹੈ ਜਿਹੜੀ 80 ਹੈ ਕਿਉਂਕਿ ਉਹਦੇ ਚ ਜੋ ਬੰਦੇ ਅਸੀਂ ਫੜੇ ਆ ਉਹ ਵਕ-ਵਕ ਸਟੇਟਮੈਂਟਾਂ ਦੇ ਰਹੇ ਆ ਔਰ ਇਹਦੇ ਚ ਜਿਹੜੀ ਸਭ ਤੋਂ ਹੈਰਾਨਗੀ ਦੀ ਗੱਲ ਹੈ ਇਹਨਾਂ ਦੇ ਨਾਲ ਹੀ ਗੱਡੀ ਦੇ ਵਿੱਚ ਇਹਨਾਂ ਦੀ ਦਰਾਣੀ ਬੈਠੀ ਸੀਗੀ ਜਿਹੜੀ ਕਿ ਜਿਹੜੇ ਬੰਦਿਆਂ ਨੇ ਸਨੇਚ ਕਰਨਾ ਸੀਗਾ ਉਹਨਾਂ ਨੂੰ ਜੋ ਹੁਣ ਇੰਟੈਰੋਗੇਸ਼ਨ ਗੱਲ ਸਾਹਮਣੇ ਉਹਨਾਂ ਨੂੰ ਦੱਸੀ ਲਪਣੀ ਲੋਕੇਸ਼ਨ ਦੱਸ ਰਹੀ ਸੀ ਕਿ ਅਸੀਂ ਇੱਥੇ ਆ ਗਏ ਅਸੀਂ ਬੈਂਕ ਚੋਂ ਨਿਕਲ ਆਏ ਆ ਤੁਸੀਂ ਉੱਥੇ ਆ ਜਾਓ ਅਸੀਂ ਆਹ ਰਸਤਾ ਲੈ ਲਿਆ ਜਿਹੜਾ ਪਿੰਡ ਨੂੰ ਜਾਣ ਵਾਲਾ ਔਰ ਉਹਨਾਂ ਨੂੰ ਹਰ ਇੱਕ ਇੱਕ ਦੋ ਦੋ ਮਿੰਟ ਬਾਅਦ ਅਪਡੇਟ ਦੇ ਰਹੀ ਸੀਗੀ ਉਹਦੇ ਤੇ ਚੈਟ ਕਰਕੇ ਔਰ ਉਹ ਮੋਸਟਲੀ ਸਾਨੂੰ ਉਮੀਦ ਹੈ ਵੀ ਮੋਬਾਈਲ 'ਚ ਕੁਝ ਸਾਨੂੰ ਹੋਰ ਵੀ ਚੀਜ਼ਾਂ ਮਿਲੀਆਂ ਇਹ ਜਿਹੜੀ ਸਨੈਚ ਹੋਈ ਸੀ ਇਹ ਪਰਿਵਾਰ ਦੇ ਇੱਕ ਮੈਂਬਰ ਨੇ ਦੂਜੇ ਆਪਣੀ ਜਠਾਣੀ ਦੀ 골ਡ ਹਥਿਆਉਣ ਲਈ ਪਲੱਸ ਪੈਸੇ ਹਥਿਆਉਣ ਲਈ ਇਹ ਵਾਰਦਾਤ ਕਰਾਈ ਸੀ ਜਿਸ ਦੇ ਵਿੱਚ ਹਲੇ ਤਿੰਨ ਦੁੱਚੀ ਹੋਰ ਹੈਗੇ ਆ ਔਰ ਇੱਕੇ ਲੇਡੀਜ਼ ਹੈ ਹੀ ਆ ਇਹਨਾਂ ਨੂੰ ਸਾਡਾ ਅਰੈਸਟ ਕਰਨਾ ਬਾਕੀ ਹੈਗਾ ਔਰ ਸਾਡੀ ਜਿਹੜੀ ਇਹ ਵਾਰਦਾਤ ਇੱਕ ਤਰੀਕੇ ਨਾਲ ਕਾਫੀ ਪੈਨਿਕ ਹੋ ਗਿਆ ਸੀ ਅਸੀਂ 15 ਅਗਸਤ ਦਿਨ ਵੀ ਤੇ ਪਰ ਉਹ ਆਪ ਹੀ ਕ੍ਰੀਏਟ ਕੀਤੀ ਹੋਈ ਵਾਰਦਾਤ ਸੀ ਸਰ ਜਿਹੜੇ ਅਰੋਹੀ ਪકડੇ ਗਏ ਆ ਕੀ ਇਹਨਾਂ ਦੇ ਪਹਿਲਾਂ ਕੋਈ ਹਿਸਟਰੀ ਰਹੀ ਹੈ ਕੋਈ ਪਰਚਾ ਕਰਮ ਨਹੀਂ ਨਵੇਂ ਮੁੰਡੇ ਆ ਜੀ ਇਹ ਨਵੇਂ ਮੁੰਡੇ ਆ ਔਰ ਇਸ ਲੇਡੀਜ਼ ਨੇ ਹੀ ਇਹਨਾਂ ਨੂੰ ਇੱਕ ਤਰ੍ਹਾਂ ਨਾਲ ਤਿਆਰ ਕੀਤਾ ਉਹਨੂੰ ਲਾਲਚ ਦੇ ਕੇ ਵੀ ਤੁਹਾਨੂੰ ਇੰਨੇ ਪੈਸੇ ਦਊਂਗੀ ਮੈਂ ਦਾ ਦਰਾਣੀ ਦਾ ਨਾਮ ਆ ਕੀ ਇਹ ਆ ਲਿਖਿਆ ਜੀ ਨਵਨੀਤ ਕੌਰ ਹੈ ਜੀ ਉਸਰੇ ਕੋਲੇ ਗ੍ਰੀਨ ਅਗਰ ਕਿਹੜੇ ਪਿੰਡ ਤੋਂ ਆਉਂਦਾ ਹੈ ਨਾਰੈਣਗੜ੍ਹ ਤੋਂ ਆ ਜੀ ਕੀ ਨਾਮ ਤੇ ਆਉਂਦੇ ਇਹਨਾਂ ਦੇ ਨਵਨੀਤ ਕੌਰ ਹੈਗਾ ਜਿਹਨੇ ਇਹ ਸਾਰੀ ਪਲੈਨਿੰਗ ਕੀਤੀ ਸੀ ਜਿਹੜੀ ਸਾਡੇ ਮਦਈ ਹੈਗੀ ਆ ਪੂਜਾ ਦੇਵੀ ਇਹਦੀ ਇਹ ਦਰਾਣੀ ਲੱਗਦੀ ਹੈ ਦਰਾਣੀ ਜਠਾਣੀ ਸੀਗੇ ਦੋਨੋਂ ਦੋਨੋਂ ਹੀ ਗੱਡੀ ਸੀਗੇ ਉਹਨਾਂ ਨੂੰ ਜਿਵੇਂ ਇਹਨਾਂ ਨੇ ਮੁੰਡਿਆਂ ਨੂੰ ਤਿਆਰ ਕੀਤਾ ਸੀ ਇਹ ਮੁੰਡਿਆਂ ਨੇ ਗਾਂ ਆਪਣੇ ਦੋਸਤ ਬੁਲਾ ਲਏ ਸੀਗੇ ਉਹ ਵੀ ਅਸੀਂ ਜਲਦੀ ਫੜ ਲਾਂਗੇ ਉਹ ਆਊਟ ਆਫ ਡਿਸਟ੍ਰਿਕਟ ਹੈਗੇ ਆ ਔਰ ਜਲਦੀ ਹੀ ਉਹਨਾਂ ਨੂੰ ਵੀ ਅਸੀਂ ਅਰੈਸਟ ਕਰ ਲਾਂਗੇ